ਪੰਜਾਬ ਸਰਕਾਰ ਮੁਰਦਾਬਾਦ! ਬੱਚਿਆਂ ਤੇ ਕੋਈ ਹੱਥ ਨਹੀਂ ਲੱਗਣਾ। ਮੈਨੂੰ ਕੁਛ ਨਹੀਂ, ਚਾਹੇ ਅਰੈਸਟ ਕਰਕੇ ਜਾਣ, ਚਾਹੇ ਜੋ ਮਰਜ਼ੀ ਕਰਕੇ ਲੈ ਕੇ ਜਾਣ। ਐਜੂਕੇਸ਼ਨ ਤੇ ਹੈਲਥ ਤੇ ਸਰਕਾਰ ਆਈ ਸੀਗੀ, ਪਰ ਅੱਜ ਉਹ ਦੇਖੋ, ਮੈਂ ਇਹਨਾਂ ਨੂੰ ਕਿਹਾ ਸੀਗਾ ਮੈਨੂੰ ਅਰੈਸਟ ਕਰੋ, ਜੋ ਕਰਨਾ ਮੈਨੂੰ ਕਰੋ, ਪਰ ਉਹਨਾਂ ਦੇ ਹੱਥ ਨਹੀਂ ਲੱਗਣਾ ਚਾਹੀਦਾ।
अगर आपके बच्चे ऐसे बैठे होंगे, ये क्या गलत हुआ तरीका सर? ये क्या कर रहे हैं? बताइए, मुझे बताइए ना सर, मेरी बात तो सुनिए।
ਮੁਰਦਾਬਾਦ, ਮੁਰਦਾਬਾਦ! ਸਵਰਨ ਸਲਾਰੀਆ ਮੁਰਦਾਬਾਦ, ਮੁਰਦਾਬਾਦ! ਸਵਰਨ ਸਲਾਰੀਆ
ਮੁਰਦਾਬਾਦ, ਮੁਰਦਾਬਾਦ!
ਤੇ ਚੰਡੀਗੜ੍ਹ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਨੇੜੇ ਜੰਮ ਕੇ ਹੰਗਾਮਾ ਹੋਇਆ। ਪੁਲਿਸ ਨੇ ਸੀਐਮ ਹਾਊਸ ਨੇੜੇ ਪ੍ਰਦਰਸ਼ਨ ਕਰਨ ਪਹੁੰਚੇ ਐਨਐਸਯੂਆਈ ਦੇ ਪ੍ਰਧਾਨ ਇਸ਼ਪ੍ਰੀਤ ਸਿੰਘ ਨੂੰ ਹਿਰਾਸਤ 'ਚ ਲੈ ਲਿਆ ਹੈ, ਜਿਸ ਤੋਂ ਬਾਅਦ ਮਾਮਲਾ ਹੋਰ ਵੀ ਗਰਮਾ ਗਿਆ ਹੈ। ਦਰਅਸਲ ਇਹ ਵਿਦਿਆਰਥੀ ਆਪ ਆਗੂ ਸਵਰਨ ਸਲਾਰੀਆ ਖਿਲਾਫ ਰੋਸ ਪ੍ਰਦਰਸ਼ਨ ਕਰਨ ਪਹੁੰਚੇ ਸੀ।
ਚਲੋ ਬਿਠਾਓ ਇਹ 2 ਮਿੰਟ। ਬੱਚੇ ਨੇ ਆ ਲੈਣਾ। ਪੰਜਾਬ ਸਰਕਾਰ ਮੁਰਦਾਬਾਦ! ਬੱਚਿਆਂ ਤੇ ਕੋਈ ਹੱਥ ਨਹੀਂ ਲੱਗਣਾ। ਮੈਨੂੰ ਕੁਛ ਨਹੀਂ, ਚਾਹੇ ਅਰੈਸਟ ਕਰਕੇ ਜਾਣ, ਚਾਹੇ ਜੋ ਮਰਜ਼ੀ ਕਰਕੇ ਲੈ ਕੇ ਜਾਣ। ਐਜੂਕੇਸ਼ਨ ਤੇ ਹੈਲਥ ਤੇ ਸਰਕਾਰ ਆਈ ਸੀਗੀ, ਪਰ ਅੱਜ ਉਹ ਦੇਖੋ, ਮੈਂ ਇਹਨਾਂ ਨੂੰ ਕਿਹਾ ਸੀਗਾ ਮੈਨੂੰ ਅਰੈਸਟ ਕਰੋ, ਜੋ ਕਰਨਾ ਮੈਨੂੰ ਕਰੋ, ਪਰ ਉਹਨਾਂ ਦੇ ਹੱਥ ਨਹੀਂ ਲੱਗਣਾ ਚਾਹੀਦਾ। ਜੇ ਇਹਨਾਂ ਨੇ ਬੱਚਿਆਂ ਨੂੰ ਹੱਥ ਲਾਇਆ ਤਾਂ ਫਿਰ ਇਹ ਸਰਕਾਰ ਉਹ ਪ੍ਰਦਰਸ਼ਨ ਦੇਖੂਗੀ ਜਿਹੜਾ ਸਾਰੀ ਦੁਨੀਆ 'ਚ ਨਹੀਂ ਹੋਇਆ ਕਰੂਗਾ। ਐਮਬੀਬੀਐਸ ਦੇ ਬੱਚੇ ਸਾਹਿਬ, ਐਮਬੀਬੀਐਸ
ਨਾਲੇ ਤੁਸੀਂ ਦੇਖ ਸਕਦੇ ਸੀਗੇ।
ਐਮਬੀਬੀਐਸ ਦੇ ਬੱਚੇ ਨੇ ਸਰ, ਉਹ ਐਮਬੀਬੀਐਸ ਦੇ ਬੱਚੇ ਨੇ ਉਹ।
ਤੇ ਇਸ਼ਪ੍ਰੀਤ ਸਿੰਘ ਅਤੇ ਐਮਬੀਬੀਐਸ ਦੀ ਪੜ੍ਹਾਈ ਕਰਨ ਵਾਲੇ ਵਿਦਿਆਰਥੀ ਸੀਐਮ ਹਾਊਸ ਦੇ ਬਾਹਰ ਪ੍ਰਦਰਸ਼ਨ ਕਰਨ ਪਹੁੰਚੇ ਸੀ, ਜਿੱਥੇ ਕਿ ਇਹ ਵਿਦਿਆਰਥੀ ਪਠਾਨਕੋਟ ਦੇ ਇੱਕ ਨਿੱਜੀ ਮੈਡੀਕਲ ਕਾਲਜ ਵਿੱਚ ਪੜ੍ਹਾਈ ਕਰ ਰਹੇ ਨੇ। ਐਮਬੀਬੀਐਸ ਦੀ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਨੇ ਕਾਲਜ ਦੀ ਮੈਨੇਜਮੈਂਟ ਖਿਲਾਫ ਮੋਰਚਾ ਖੋਲ੍ਹਿਆ ਹੈ। ਇਹ ਵਿਦਿਆਰਥੀ ਐਮਬੀਬੀਐਸ ਦੇ ਦੂਸਰੇ ਅਤੇ ਤੀਸਰੇ ਸਾਲ ਦੀ ਪੜ੍ਹਾਈ ਕਰ ਰਹੇ ਨੇ ਤੇ ਕਰੀਬ 250 ਵਿਦਿਆਰਥੀਆਂ ਨੇ ਰੋਸ ਵਜੋਂ ਪਿਛਲੇ ਦਿਨੀਂ ਕਾਲਜ ਦਾ ਹੋਸਟਲ ਵੀ ਖਾਲੀ ਕਰ ਦਿੱਤਾ ਸੀ ਅਤੇ ਕਾਲਜ ਬਾਹਰ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਇਹਨਾਂ ਵਿਦਿਆਰਥੀਆਂ ਵੱਲੋਂ ਸੀਐਮ ਦੇ ਘਰ ਦੇ ਬਾਹਰ ਰੋਸ ਮਾਰਚ ਕੀਤਾ ਗਿਆ, ਜਿੱਥੇ ਕਿ ਆਪ ਆਗੂ ਸਵਰਨ ਸਲਾਰੀਆ ਮੁਰਦਾਬਾਦ ਦੇ ਨਾਅਰੇ ਵੀ ਲਾਏ ਗਏ ਨੇ।
ਮੁਰਦਾਬਾਦ, ਮੁਰਦਾਬਾਦ! ਸਵਰਨ ਸਲਾਰੀਆ ਮੁਰਦਾਬਾਦ, ਮੁਰਦਾਬਾਦ! ਸਵਰਨ ਸਲਾਰੀਆ
ਮੁਰਦਾਬਾਦ, ਮੁਰਦਾਬਾਦ!
ਸਵਰਨ ਸਲਾਰੀਆ।
ਦਰਅਸਲ ਸਵਰਨ ਸਲਾਰੀਆ ਪਠਾਨਕੋਟ ਵਿੱਚ ਬਣੇ ਨਿੱਜੀ ਕਾਲਜ ਦੇ ਚੇਅਰਮੈਨ ਦੱਸੇ ਗਏ ਨੇ। ਵਿਦਿਆਰਥੀਆਂ ਦਾ ਇਲਜ਼ਾਮ ਹੈ ਕਿ ਇਸ ਕਾਲਜ ਵਿੱਚ ਵਿਦਿਆਰਥੀਆਂ ਦੀ ਪੜ੍ਹਾਈ ਲਈ ਨਾ ਹੀ ਓਪੀਡੀ ਹੈ, ਨਾ ਹੀ ਆਈਪੀਡੀ। ਇਸ ਤੋਂ ਇਲਾਵਾ ਟੀਚਿੰਗ ਫੈਕਲਟੀ ਦੀ ਘਾਟ ਸਣੇ ਵਿਦਿਆਰਥੀਆਂ ਲਈ ਹੋਸਟਲ ਵਿੱਚ ਭੋਜਨ, ਪਾਣੀ ਅਤੇ ਬਿਜਲੀ ਦੀਆਂ ਸਹੂਲਤਾਂ ਦਾ ਵੀ ਕੋਈ ਢੁਕਵਾਂ ਪ੍ਰਬੰਧ ਨਹੀਂ ਹੈ। ਇੰਨਾ ਹੀ ਨਹੀਂ, ਇਲਜ਼ਾਮ ਇਹ ਵੀ ਹੈ ਕਿ ਐਨਐਮਸੀ ਨੇ ਸਾਲ 2023-24 ਐਮਬੀਬੀਐਸ ਕੋਰਸ ਲਈ ਕਾਲਜ ਦੀ ਮਾਨਤਾ ਰੱਦ ਕਰ ਦਿੱਤੀ ਸੀ ਅਤੇ ਹੁਣ ਕਾਲਜ 2024-25 ਲਈ ਵੀ ਮਾਨਤਾ ਪ੍ਰਾਪਤ ਨਹੀਂ ਹੈ, ਪਰ ਇਸ ਦੇ ਬਾਵਜੂਦ ਵੀ ਇੱਥੇ ਵਿਦਿਆਰਥੀਆਂ ਦੀ ਭਰਤੀ ਕੀਤੀ ਜਾ ਰਹੀ ਹੈ, ਜਦਕਿ ਪੁਰਾਣੇ ਵਿਦਿਆਰਥੀਆਂ ਨੂੰ ਵੀ ਅੱਗੇ ਦਾਖਲਾ ਦਿੱਤਾ ਜਾ ਰਿਹਾ ਹੈ। ਉਧਰ ਚੰਡੀਗੜ੍ਹ ਪਹੁੰਚੇ ਵਿਦਿਆਰਥੀਆਂ ਨਾਲ ਪੁਲਿਸ ਵੀ ਦੋ ਦੋ ਹੱਥ ਕਰਦੀ ਨਜ਼ਰ ਆਈ।
आप मेरी बात सुनिए, आपके भी बच्चे घर पे होंगे सर, अगर आपके बच्चे ऐसे बैठे होंगे, ये क्या गलत हुआ तरीका सर? ये क्या कर रहे हैं बताइए, मुझे बताइए ना सर, मेरी बात तो सुनिए। हाथ जोड़ के आपकी पूरी रिस्पेक्ट कर रहे हैं हमने आपसे, हम सरकार की मांग कर रहे हैं कि स्वर्ण सलारिया जो है, तरीका कोई गलत नहीं है। क्या करेंगे बच्चे? नहीं, बच्चे करेंगे क्या?
ਤਾਂ ਇਲਜ਼ਾਮ ਇਹ ਵੀ ਲੱਗ ਰਹੇ ਨੇ ਕਿ ਐਮਬੀਬੀਐਸ ਕੋਰਸ ਲਈ ਮਾਨਤਾ ਰੱਦ ਹੋਣ ਕਾਰਨ ਇਸ ਕਾਲਜ ਦੀ ਡਿਗਰੀ ਦੀ ਕੋਈ ਵੀ ਮਾਨਤਾ ਨਹੀਂ ਹੋਵੇਗੀ ਅਤੇ ਵਿਦਿਆਰਥੀ ਨੌਕਰੀ ਲਈ ਅਤੇ ਪ੍ਰਾਈਵੇਟ ਪ੍ਰੈਕਟਿਸ ਕਰਨ ਲਈ ਵੀ ਯੋਗ ਨਹੀਂ ਹੋਣਗੇ। ਵਿਦਿਆਰਥੀਆਂ ਦੀ ਮੰਗ ਹੈ ਕਿ ਜਦੋਂ ਤੱਕ ਅਦਾਲਤ ਦਾ ਫੈਸਲਾ ਨਹੀਂ ਆ ਜਾਂਦਾ, ਵਿਦਿਆਰਥੀਆਂ ਦੀ ਕਿਸੇ ਹੋਰ ਕਾਲਜ ਵਿੱਚ ਪੜ੍ਹਾਈ ਕਰਨ ਦਾ ਪ੍ਰਬੰਧ ਕੀਤਾ ਜਾਵੇ। ਜਦਕਿ ਦੂਜੇ ਪਾਸੇ ਸਵਰਨ ਸਲਾਰੀਆ ਵੱਲੋਂ BBC ਨਾਲ ਬੀਤੇ ਦਿਨੀ ਗੱਲਬਾਤ ਕੀਤੀ ਗਈ ਸੀ, ਜਿਸ ਦੌਰਾਨ ਉਹਨਾਂ ਨੇ ਇਲਜ਼ਾਮ ਲਗਾਇਆ ਸੀ ਕਿ ਉਹ ਕਾਲਜ ਦੇ ਚੇਅਰਮੈਨ ਹੋਣ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੇ, ਇਸ ਲਈ ਇਸ ਮਾਮਲੇ ਦਾ ਸਿਆਸੀਕਰਨ ਕਰਕੇ ਵਿਦਿਆਰਥੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। Bureau report, Central Punjab TV.